ATM card ਲੈ ਕੇ ਉੱਥੇ ਜਦੋਂ ਮੈਂ ਕਾਰਡ ਲਾਇਆ ਤਾਂ ਉਹਦੇ ਵਿੱਚ ਕੈਸ਼ ਨਹੀਂ ਸੀ। ਕੈਨਰਾ ਬੈਂਕ ਚਲਾ ਗਿਆ। ਕੈਨਰਾ ਬੈਂਕ ਵਾਲਾ ਮੈਨੂੰ ਚਲਾਉਣਾ ਨਹੀਂ ਆਉਂਦਾ। ਇਹ ਇੱਕ ਕੋਲੋਂ ਮੈਂ ਹੈਲਪ ਮੰਗ ਲਈ। ਮੈਂ ਕਿਹਾ ਮੈਨੂੰ ਹੈਲਪ ਕਰ ਦਿਓ ਮੇਰੀ, ਮੈਂ ਇਹ ਚਲਾਉਣਾ ਨਹੀਂ ਆਉਂਦਾ। ਉਹਨੇ ਕਾਰਡ ਲਾਇਆ, ਕਾਰਡ ਹੀ ਮੇਰਾ ਬਦਲੀ ਕਰ ਲਿਆ, ਮੇਰੇ 80,000 ਰੁਪਏ ਕਢਾ ਲਿਆ।
ਮਾਡਰਨ ਤੇ ਸੁਰੱਖਿਅਤ ਸ਼ਹਿਰ ਕਹੇ ਜਾਣ ਵਾਲੇ Mohali 'ਚ ਹੋਈ ਇੱਕ ਹੋਰ ਵਾਰਦਾਤ CCTV ਕੈਮਰਿਆਂ 'ਚ ਕੈਦ ਹੋ ਗਈ ਹੈ। ਜੀ ਹਾਂ, ਤਸਵੀਰਾਂ ਨੂੰ ਗੌਰ ਨਾਲ ਵੇਖੋ। ਤਸਵੀਰਾਂ 'ਚ ਇੱਕ ਬਜ਼ੁਰਗ ATM 'ਚੋਂ ਪੈਸੇ ਕਢਵਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਨੇੜੇ ਹੀ ਇੱਕ ਸ਼ਖਸ ਹੋਰ ਖੜਾ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਇਹ ਉਹੀ ਲਾਹਨਤੀ ਹੈ ਜਿਸ ਨੇ ਇਸ ਬਜ਼ੁਰਗ ਦੀ ਲਾਚਾਰੀ, ਇਸ ਦੇ ਭੋਲੇਪਨ ਦਾ ਫਾਇਦਾ ਚੁੱਕ ਇਸ ਬਜ਼ੁਰਗ ਨੂੰ ਆਪਣਾ ਸ਼ਿਕਾਰ ਬਣਾ ਲਿਆ, ਉਸ ਦਾ ਖਾਤਾ ਖਾਲੀ ਕਰ ਦਿੱਤਾ। ਜੀ ਹਾਂ, Chandigarh ਦੇ ਸੈਕਟਰ 56 ਦੇ ਰਹਿਣ ਵਾਲੇ 75 ਸਾਲਾ ਸਰਦੂਲ ਸਿੰਘ ਵੱਡੀ ਠੱਗੀ ਦਾ ਸ਼ਿਕਾਰ ਹੋਏ ਨੇ। ਸ਼ਾਤਰ ਮੁਲਜ਼ਮ ਨੇ ਉਹਨਾਂ ਦਾ ATM ਬਦਲ ਕੇ ਉਹਨਾਂ ਦੇ ਖਾਤੇ ਚੋਂ 80,000 ਰੁਪਏ ਕਢਵਾ ਲਏ ਨੇ। ਉਹਨਾਂ ਨਾਲ ਵੱਡੀ ਠੱਗੀ ਮਾਰੀ ਹੈ। ਇਹ ਸਭ ਕੁਝ ਕਿਵੇਂ ਹੋਇਆ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਚੌਥੇ ਮਹੀਨੇ 5 ਤਰੀਕ ਨੂੰ ਮੈਂ ਘਰੋਂ ATM card ਲੈ ਕੇ ਅਤੇ SBI ਦੇ ਵਿੱਚ, SBI sector 6 phase ਦੇ ਵਿੱਚ ATM 'ਤੇ ਗਿਆ। ਉੱਥੇ ਜਦੋਂ ਮੈਂ ਕਾਰਡ ਲਾਇਆ ਤਾਂ ਉਹਦੇ ਵਿੱਚ ਕੈਸ਼ ਨਹੀਂ ਸੀ। ਪਿੱਛੋਂ ਸਿਕਿਉਰਿਟੀ ਗਾਰਡ ਨੇ ਕਿਹਾ ਕਿ ਇਹਦੇ ਵਿੱਚ ਕੈਸ਼ ਨਹੀਂ ਹੈ। ਉੱਥੋਂ ਮੈਂ ਨਿਕਲ ਕੇ ਕੈਨਰਾ ਬੈਂਕ ਚਲਾ ਗਿਆ। ਕੈਨਰਾ ਬੈਂਕ ਵਾਲਾ ਮੈਨੂੰ ਚਲਾਉਣਾ ਨਹੀਂ ਆਉਂਦਾ। ਉੱਥੇ ਦੋ ਬੰਦੇ ਖੜ੍ਹੇ ਸੀ। ਇਹ ਇੱਕ ਕੋਲੋਂ ਮੈਂ ਹੈਲਪ ਮੰਗ ਲਈ। ਮੈਂ ਕਿਹਾ ਮੈਨੂੰ ਹੈਲਪ ਕਰ ਦਿਓ ਮੇਰੀ, ਮੈਂ ਇਹ ਚਲਾਉਣਾ ਨਹੀਂ ਆਉਂਦਾ। ਉਹਨੇ ਕੀ ਕੀਤਾ, ਉਹਨੇ ਕਾਰਡ ਲਾਇਆ, ਕਾਰਡ ਹੀ ਮੇਰਾ ਬਦਲੀ ਕਰ ਲਿਆ। ਕਾਰਡ ਮੈਨੂੰ ਦੂਸਰਾ SBI ਦਾ ਹੀ ਦੂਸਰਾ ਕਾਰਡ ਦੇ ਦਿੱਤਾ। ਮੈਨੂੰ ਪਤਾ ਨਹੀਂ ਲੱਗਿਆ ਅਤੇ ਉਹਨੇ ਜਦੋਂ ਮੇਰਾ ਕਾਰਡ ਆਇਆ ਤਾਂ ਉੱਥੇ ਪਿੰਨ ਗਲਤ ਦੱਸਿਆ। ਜਦੋਂ ਪਿੰਨ ਗਲਤ ਦੱਸਿਆ ਤਾਂ ਮੈਂ HDFC 'ਚ ਚਲਾ ਗਿਆ। HDFC ਦੇ ਉੱਤੇ ਗਿਆ ਅਤੇ ਉਹ ਉੱਥੇ ਕਾਰਡ ਲਾਇਆ ਤਾਂ ਉਹਨੇ ਵੀ ਪਿੰਨ ਗਲਤ ਦੱਸਿਆ। ਮੈਂ ਕਾਰਡ ਲੈ ਕੇ ਘਰ ਆ ਗਿਆ। ਉਹ ਬੰਦੇ ਨੇ 40 ਡੀ 'ਚੋਂ ਜਾ ਕੇ ਪੈਸੇ ਕਢਾ ਲਏ, ਮੇਰੇ 80,000 ਰੁਪਏ ਕਢਾ ਲਿਆ।
ਜੀ ਹਾਂ, ਦਰਅਸਲ ਸਰਦੂਲ ਸਿੰਘ ਆਪਣਾ ATM card ਲੈ ਕੇ ATM ਗਏ ਸੀ, ਜਿੱਥੇ ਉਹਨਾਂ ਨੂੰ ਪੈਸੇ ਕਢਵਾਉਣ 'ਚ ਮੁਸ਼ਕਿਲ ਆ ਰਹੀ ਸੀ। ਉਹਨਾਂ ਦੇ ਕੋਲ ਖੜਾ ਇੱਕ ਵਿਅਕਤੀ ਇਹ ਸਭ ਕੁਝ ਵੇਖ ਰਿਹਾ ਸੀ। ਉਸਨੇ ਬਜ਼ੁਰਗ ਨੂੰ ਕਿਹਾ ਕਿ ਲਿਆਓ, ਮੈਂ ਤੁਹਾਡੀ ਮਦਦ ਕਰ ਦਿੰਦਾ, ਪਰ ਇਸ ਲਾਹਨਤੀ ਦਾ ਮਨਸੂਬਾ ਤਾਂ ਕੁਝ ਹੋਰ ਹੀ ਸੀ। ਬਜ਼ੁਰਗ ਨੇ ਮੰਗੀ ਤਾਂ ਮਦਦ ਸੀ, ਪਰ ਬਦਲੇ 'ਚ ਇਹਨਾਂ ਨੂੰ ਵੱਡਾ ਧੋਖਾ ਮਿਲਿਆ, ਕਿਉਂਕਿ ਇਸ ਸ਼ਾਤਰ, ਇਸ ਲਾਹਨਤੀ ਨੇ ਬੜੀ ਚਾਲਾਕੀ ਦੇ ਨਾਲ ਬਜ਼ੁਰਗ ਦਾ ATM ਬਦਲ ਦਿੱਤਾ।
ਜਦੋਂ ਸਰਦੂਲ ਸਿੰਘ ਆਪਣੇ ਘਰ ਪਹੁੰਚੇ ਤਾਂ ਉਹਨਾਂ ਦੇ ਫੋਨ ਤੇ ਇੱਕ ਇੱਕ ਕਰਕੇ ਮੈਸੇਜ ਆਏ ਕਿ Chandigarh ਦੇ ਸੈਕਟਰ 40 ਦੇ ATM ਚੋਂ 10-10 ਹਜ਼ਾਰ ਰੁਪਏ ਦੇ ਚਾਰ ਚਾਰ ਲੈਣ ਦੇਣ ਉਹਨਾਂ ਦੇ ਖਾਤੇ ਚੋਂ ਕੀਤੇ ਗਏ ਨੇ। ਇਸ ਤੋਂ ਇਲਾਵਾ ਉਹਨਾਂ ਦੇ ਖਾਤੇ ਚੋਂ 19-19 ਹਜ਼ਾਰ ਰੁਪਏ ਦੇ ਦੋ ਡਿਜੀਟਲ ਭੁਗਤਾਨ ਵੀ ਕੀਤੇ ਗਏ। ਜੇਕਰ ਸਰਦੂਲ ਸਿੰਘ ਦੀ ਗੱਲ ਮੰਨੀ ਜਾਵੇ ਤਾਂ 5 ਅਪ੍ਰੈਲ ਨੂੰ ਉਹਨਾਂ ਦੇ ATM ਦੇ ਵਿੱਚੋਂ ਕੁੱਲ 80 ਹਜ਼ਾਰ ਰੁਪਏ ਕਢਵਾ ਲਏ ਗਏ। ਸਰਦੂਲ ਸਿੰਘ ਅਤੇ ਉਹਨਾਂ ਦੇ ਪਰਿਵਾਰ ਦਾ ਇਲਜ਼ਾਮ ਹੈ ਕਿ ਵਾਰਦਾਤ ਨੂੰ ਲਗਭਗ 50 ਦਿਨ ਬੀਤ ਚੁੱਕੇ ਨੇ। ਬਜ਼ੁਰਗ ਥਾਣੇ ਦੇ ਗੇੜੇ ਤੇ ਗੇੜੇ ਲਾ ਰਹੇ ਨੇ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ, ਕਾਰਵਾਈ ਨਹੀਂ ਕੀਤੀ ਜਾ ਰਹੀ।
ਮੇਰੇ ਫਾਦਰ ਸਾਹਿਬ ਸਰਦੂਲ ਸਿੰਘ ਜੀ, ਇਹਨਾਂ ਨਾਲ ATM ਦਾ ਫਰਾਡ ਹੋਇਆ ਪਿਛਲੇ ਮਹੀਨੇ। ਅਸੀਂ 5 ਤਰੀਕ ਨੂੰ, 5 ਤਰੀਕ ਚੌਥਾ ਮਹੀਨਾ, ਅਸੀਂ ਐਪਲੀਕੇਸ਼ਨ ਦਿੱਤੀ ਸੀਗੀ ਇਹ ਪੰਜਾਬ SSP office, ਜੋ ਕਿ 11/4/2025 ਨੂੰ ਇਹਨੂੰ ਸਾਨੂੰ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ ਕੋਈ ਕਾਲ ਆਏਗੀ ਜਾਂ ਅਸੀਂ ਤੇਰੀ ਕਾਰਵਾਈ ਕਰਾਂਗੇ, ਬਟ ਸਾਡੇ ਤੇ ਕੋਈ ਕਾਰਵਾਈ ਨਾ, ਸਾਨੂੰ ਕੋਈ ਫੋਨ ਨਾ ਕੋਈ ਮੈਸੇਜ ਆਇਆ, ਕੁਛ ਨਹੀਂ, ਕੋਈ ਕਾਰਵਾਈ ਨਹੀਂ ਹੋਈ ਹੈ। ਫਿਰ ਅਸੀਂ ਉੱਥੇ ਐਪਲੀਕੇਸ਼ਨ, ਸਾਨੂੰ ਮੈਸੇਜ ਨਾ ਆਉਂਦੇ ਦੇਖ, ਅਸੀਂ ਫਾਦਰ ਸਾਹਿਬ ਹੈਗੇ ਆ ਨਾਲ ਥਾਣੇ ਬਜ਼ੁਰਗ ਹੈਗੇ ਆ, ਗੇੜੇ ਮਾਰ ਮਾਰ ਤੰਗ ਹੋ ਗਏ ਵਿਚਾਰੇ। ਫਿਰ ਅਸੀਂ ਦੁਬਾਰਾ ਐਪਲੀਕੇਸ਼ਨ ਦਿੱਤੀ ਸੀ ਅਸੀਂ ਆਹ ਕਿ ਇਸ ਮਹੀਨੇ 16, ਇਸ ਤੇ ਵੀ ਕੋਈ ਕਾਰਵਾਈ ਨਹੀਂ ਹੋਈ ਹੈ, ਨਾ ਸਾਨੂੰ ਕੋਈ ਮੈਸੇਜ ਆਇਆ, ਨਾ ਸਾਨੂੰ ਕੋਈ ਫੋਨ ਆਇਆ। ਮੇਰੇ ਫਾਦਰ ਸਾਹਿਬ ਨਿੱਤ ਗੇੜੇ ਮਾਰਦੇ ਨੇ, ਸਾਨੂੰ ਆਸ਼ਵਾਸਨ ਦਿੱਤਾ ਜਾਂਦਾ ਕਿ ਕਾਰਵਾਈ ਹੋਏਗੀ, ਹਜੇ ਤੱਕ ਸਰ ਕੋਈ ਕਾਰਵਾਈ ਨਹੀਂ ਹੋਈ ਹੈ। ਇਹ Chandigarh ਤੇ Mohali ਦੇ ਬਿਲਕੁਲ ਸੇਫ ਜਗ੍ਹਾ ਹੈ। ਇਹੋ ਜਿਹੇ ਬਜ਼ੁਰਗਾਂ ਨਾਲ ਠੱਗੀ ਹੋਏਗੀ ਤਾਂ ਬੰਦਾ ਇੱਥੋਂ ਕਿੱਥੋਂ ਸੇਫ ਹੈ? ਇਹ ਦਾਅਵੇ ਕਰਦੀ ਹੈ ਪੁਲਿਸ ਕਿ ਸੀਨੀਅਰ ਸਿਟੀਜ਼ਨ ਸੇਫ ਹੈ, ਹਰ ਇੱਥੇ ਦਾ ਨਾਗਰਿਕ ਸੇਫ ਹੈ, ਕੋਈ ਸੇਫਟੀ ਨਹੀਂ ਹੈ ਸਰ। ਇਹ ਬਜ਼ੁਰਗ ਨਾਲ ਲੁੱਟ ਖੋਹ ਹੋਈ ਹੈ, 80,000 ਰੁਪਇਆ ਇਹਨਾਂ ਦੇ ATM ਤੋਂ ਵਿਡਰਾਅ ਕਰਾ ਲਿਆ ਗਿਆ। ਇੰਨੇ ਦਿਨ ਹੋ ਗਏ ਆ 49 50।
ਦੱਸ ਦਈਏ ਕਿ ਬਜ਼ੁਰਗ Chandigarh ਦੇ ਰਹਿਣ ਵਾਲੇ ਨੇ। ਉਹਨਾਂ ਦਾ ATM Mohali 'ਚ ਬਦਲਿਆ ਗਿਆ ਤੇ ਪੈਸੇ ਫਿਰ Chandigarh ਤੋਂ ਹੀ ਕਢਵਾਏ ਗਏ। ਇਸ ਲਈ ਹੁਣ ਇਹ ਬਜ਼ੁਰਗ ਅਤੇ ਉਸ ਦਾ ਪਰਿਵਾਰ Chandigarh ਅਤੇ ਪੰਜਾਬ ਦੋਵਾਂ ਦੀ ਪੁਲਿਸ ਨੂੰ ਅਪੀਲਾਂ ਕਰ ਰਿਹਾ ਹੈ, ਦੁਹਾਈਆਂ ਦੇ ਰਿਹਾ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਏ, ਉਹਨਾਂ ਨੂੰ ਇਨਸਾਫ ਦਿਵਾਇਆ ਜਾਏ, ਪਰ ਉਹਨਾਂ ਨੂੰ ਇਨਸਾਫ ਮਿਲਣ ਦੀਆਂ ਉਮੀਦਾਂ ਦਿਨੋਂ ਦਿਨ ਧੁੰਦਲੀਆਂ ਹੁੰਦੀਆਂ ਜਾ ਰਹੀਆਂ ਨੇ। ਇਹ ਤਸਵੀਰਾਂ ਇਸ ਗੱਲ ਦੀ ਗਵਾਹੀ ਭਰ ਰਹੀਆਂ ਨੇ ਕਿ ਕਲਯੁਗ ਹੈ ਭਾਈ, ਜੇਕਰ ਕੋਈ ਤੁਹਾਡੀ ਮਦਦ ਕਰਨ ਦੀ ਗੱਲ ਵੀ ਆਖਦਾ ਹੈ ਤਾਂ ਉਸ ਤੇ ਯਕੀਨ ਨਾ ਕਰੋ, ਕਿਉਂਕਿ ਕੁਝ ਨਹੀਂ ਪਤਾ ਕਿ ਆਖਿਰ ਉਸ ਦਾ ਅਸਲ ਮਨਸੂਬਾ ਕੀ ਹੋਵੇ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਬਜ਼ੁਰਗ ਨੂੰ ਕਦੋਂ ਇਨਸਾਫ ਮਿਲਦਾ ਹੈ, ਪੁਲਿਸ ਦੇ ਵੱਲੋਂ ਇਸ ਮਾਮਲੇ 'ਚ ਕਦੋਂ ਤੇ ਕਿਹੜੀ ਕਾਰਵਾਈ ਕੀਤੀ ਜਾਂਦੀ ਹੈ। Bureau report, PTC news.